ਤੁਸੀਂ ਜੋ ਤਸਵੀਰਾਂ ਇਹ ਦੇਖ ਰਹੇ ਹੋ, ਘੱਗਰ ਦਰਿਆ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ। ਦੱਸਦੇ ਕਿ ਖਨੌਰੀ ਦੇ ਵਿੱਚ ਘੱਗਰ ਦਰਿਆ ਦਾ ਪਾਣੀ ਦਾ ਲੈਵਲ ਜਿਹੜਾ 744 ਦੇ ਉੱਪਰ ਰਿਕਾਰਡ ਕੀਤਾ ਗਿਆ ਹੈਗਾ। ਇੱਥੇ ਹੀ ਅਸੀਂ ਜਿਸ ਜਗ੍ਹਾ ਪਿੰਡ ਮਕੋੜ ਸਾਹਿਬ ਵਿੱਚ ਖੜ੍ਹੇ ਆਂਗੇ, ਉੱਥੇ 735 ਨੂੰ ਜਿਹੜਾ ਘੱਗਰ ਦਰਿਆ ਦਾ ਅੰਕੜਾ ਜਿਹੜਾ ਉਹ ਛੂਹ ਚੁੱਕਿਆ ਹੈਗਾ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਪਾਣੀ ਲਗਾਤਾਰ ਵੱਧਦਾ ਜਾ ਰਿਹਾ ਹੈਗਾ ਤੇ ਇਸ ਦੇ ਉੱਪਰ ਪ੍ਰਸ਼ਾਸਨ ਨੇ ਵੀ ਨਜ਼ਰ ਜਿਹੜੀ ਉਹ ਬਣਾਈ ਹੋਈ ਹੈਗੀ। ਲਗਾਤਾਰ ਮਿੱਟੀ ਪਾਉਣ ਦਾ ਕੰਮ ਵੀ ਘੱਗਰ ਦਰਿਆ ਦੇ ਕਿਨਾਰਿਆਂ ਦੇ ਉੱਪਰ ਚੱਲ ਰਿਹਾ ਹੈਗਾ। ਸੋ ਪਾਣੀ ਦਾ ਆਉਣਾ ਅਗਸਤ ਦੇ ਮਹੀਨੇ ਦੇ ਵਿੱਚ ਕਿਸਾਨਾਂ ਲਈ ਚਿੰਤਾ ਦਾ ਵਿਸ਼ਾ ਬਣਿਆ
ਘੱਗਰ ਦਰਿਆ ਦੇ ਵਿੱਚ ਅਗਸਤ 14 ਅੱਜ ਕਾਫੀ ਜ਼ਿਆਦਾ ਜਿਹੜਾ ਪਾਣੀ ਕਾਫੀ ਹੱਦ ਤੱਕ ਆ ਚੁੱਕਿਆ ਹੈਗਾ। ਸੋ ਤਕਰੀਬਨ ਜਿਸ ਜਗ੍ਹਾ ਦੇ ਉੱਪਰ ਅਸੀਂ ਖੜ੍ਹੇ ਹਾਂ, ਪਿੰਡ ਮਕੋੜ ਸਾਹਿਬ, ਇੱਥੇ 736 ਦੇ ਉੱਪਰ ਘੱਗਰ ਦਰਿਆ ਜਿਹੜਾ ਵਗ ਰਿਹਾ ਹੈਗਾ। ਤੇ ਇੱਥੋਂ ਜੇ ਥੋੜ੍ਹੀ ਦੂਰੀ ਤੇ ਗੱਲ ਕਰੀਏ, 20 ਤੋਂ 25 ਕਿਲੋਮੀਟਰ ਖਨੌਰੀ ਦੇ ਵਿੱਚ, ਤੇ ਉੱਥੇ 741 ਦੇ ਉੱਪਰ ਘੱਗਰ ਦਰਿਆ ਜਿਹੜਾ ਇਹ ਵਗ ਰਿਹਾ ਹੈਗਾ। ਸੋ ਤਸਵੀਰਾਂ ਤੁਹਾਡੇ ਨਾਲ ਘੱਗਰ ਦਰਿਆ ਦੀਆਂ ਸਾਂਝੀਆਂ ਕਰ ਰਹੇ ਹਾਂ ਕਿ ਪਿਛਲੇ ਸਾਲ ਵੀ ਘੱਗਰ ਦਰਿਆ ਦੇ ਵੱਲੋਂ ਜਿਹੜਾ 15 ਜੁਲਾਈ ਨੂੰ ਜਿਹੜਾ ਬੜੀ ਭਿਆਨਕ ਜਿਹੜੀ ਤਬਾਹੀ ਉਹ ਮਚਾਈ ਗਈ ਸੀ, ਪਿੰਡਾਂ ਦੇ ਪਿੰਡ ਜਿਹੜੇ ਉਹ ਡੁਬੋ ਦਿੱਤੇ ਗਏ ਸੀ। ਪਰ ਇਸ ਵੱਲੋਂ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ ਸੀ। ਇਸ ਸਮੇਂ ਜੇ ਗੱਲ ਕਰੀਏ ਤਾਂ ਸਰਕਾਰ ਦੇ ਵੱਲੋਂ ਕਾਫੀ ਹੱਦ ਤੱਕ ਕੋਸ਼ਿਸ਼ ਵੀ ਕੀਤੀ ਗਈ ਹੈ ਕਿ ਘੱਗਰ ਦਰਿਆ ਦੇ ਕਿਨਾਰਿਆਂ ਨੂੰ ਮਜ਼ਬੂਤ ਕੀਤਾ ਜਾਵੇ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਹੀ ਜਿਹੜੇ ਇੰਤਜ਼ਾਮ ਉਹ ਕਰਕੇ ਰੱਖੇ ਹੋਏ ਨੇ, ਜਿਸ ਤਰ੍ਹਾਂ ਭਰੇ ਹੋਏ ਥੈਲੇ ਰੱਖੇ ਗਏ ਹੋਣ। ਸੋ ਇਹ ਮੌਕੇ ਦੇ ਹਾਲਾਤ ਨੇ ਕਿ ਸਰਕਾਰ ਦੇ ਵੱਲੋਂ ਆਪਣੀ ਪੂਰੀ ਤਿਆਰੀ ਜਿਹੜੀ ਉਹ ਕੀਤੀ ਗਈ ਹੈਗੀ। ਹਾਲੇ ਵੀ ਜਿਹੜੇ ਮਿੱਟੀ ਪਾਉਣ ਦਾ ਜਿਹੜਾ ਕੰਮ ਉਹ ਟਰੈਕਟਰਾਂ ਦੇ ਨਾਲ ਜਾਂ JCB ਮਸ਼ੀਨਾਂ ਦੇ ਨਾਲ ਚੱਲ ਰਿਹਾ ਹੈਗਾ। ਤੁਹਾਨੂੰ ਤਸਵੀਰਾਂ ਅਸੀਂ ਇਸ ਪਾਸੇ ਤੋਂ ਜੇ ਦਿਖਾਈਏ ਘੱਗਰ ਦਰਿਆ ਦੀਆਂ ਇਹ। ਸੋ ਇੱਕ ਜਿਹੜੀ ਖਾਸ ਗੱਲ ਇਹ ਹੈ ਕਿ ਪਾਣੀ ਦੀ ਰਫ਼ਤਾਰ ਜਿਹੜੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਹੈਗੀ। ਪਾਣੀ ਦੇ ਵਿੱਚ ਇੰਨੀ ਜ਼ਿਆਦਾ ਰਫ਼ਤਾਰ ਜਿਹੜੀ ਉਹ ਦੇਖਣ ਨੂੰ ਨਹੀਂ ਮਿਲ ਰਹੀ। ਇਹ ਗੱਲ ਇੱਕ ਚੰਗਾ ਸੰਕੇਤ ਹੈ ਕਿ ਜਿੰਨਾ ਪਾਣੀ ਘੱਗਰ ਦੇ ਵਿੱਚ ਆਇਆ ਹੈਗਾ, ਉਹ ਹੌਲੀ ਹੌਲੀ ਕਰਕੇ ਲੰਘ ਜੂਗਾ। ਤੁਸੀਂ ਤਸਵੀਰਾਂ ਦੇਖੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਉਹ ਤਿਆਰੀਆਂ ਕੀਤੀਆਂ ਗਈਆਂ ਨੇ ਸਰਕਾਰ ਦੇ ਵੱਲੋਂ। ਹਾਲੇ ਵੀ JCB ਮਸ਼ੀਨਾਂ ਜਿਹੜੀਆਂ ਉਹ ਚੱਲ ਰਹੀਆਂ ਨੇ ਘੱਗਰ ਦੇ ਕਿਨਾਰਿਆਂ ਦੇ ਉੱਪਰ ਕਿ ਕਿਸੇ ਤਰੀਕੇ ਦਾ ਕੋਈ ਜਿਹੜਾ ਉਹ ਨੁਕਸਾਨ ਨਾ ਹੋ ਸਕੇ।
ਪਰ ਖਾਸ ਗੱਲ ਇਹ ਹੈ ਕਿ ਜਿੱਥੇ ਘੱਗਰ ਦਰਿਆ ਨੇ ਨੁਕਸਾਨ ਕਰਨਾ ਹੈਗਾ, ਕੱਚੀ ਮਿੱਟੀ ਕਿਨਾਰਿਆਂ ਦੇ ਉੱਪਰ ਪਾਈ ਗਈ ਹੈ। ਤੁਸੀਂ ਇਹ ਦੇਖੋ ਤਸਵੀਰ ਦੇ ਵਿੱਚ ਤੁਹਾਨੂੰ ਕਿਸ ਤਰੀਕੇ ਦੇ ਨਾਲ ਇੱਥੇ ਮਿੱਟੀ ਡਿੱਗਣੀ ਜਿਹੜੀ ਉਹ ਸ਼ੁਰੂ ਹੋਈ। ਅਜਿਹੀ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਜਗ੍ਹਾ ਦੇ ਉੱਪਰ ਰੇਤਲੀ ਮਿੱਟੀ ਜਿਹੜੀ ਘੱਗਰ ਦੇ ਕਿਨਾਰਿਆਂ ਦੇ ਉੱਪਰ ਪਾਈ ਗਈ ਹੈ। ਕਿਸੇ ਸਮੇਂ ਵੀ ਜਿਹੜਾ ਇਹ ਮਿੱਟੀ ਜਿਹੜੀ ਉਹ ਖੁਰ ਸਕਦੀ ਹੈਗੀ। ਸੋ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ ਕਿਸ ਤਰ੍ਹਾਂ ਪਾਣੀ ਨੇ ਹੁਣੇ 736 ਦੇ ਉੱਪਰ ਮਿੱਟੀ ਨੂੰ ਰੋੜਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। ਘੱਗਰ ਦਰਿਆ ਦੇ ਮੌਜੂਦਾ ਜਿਹੜੇ ਹਾਲਾਤ ਨੇ ਤੁਹਾਡੇ ਨਾਲ ਤਸਵੀਰਾਂ ਦੇ ਵਿੱਚ ਸਾਂਝੇ ਕਰ ਰਹੇ ਹਾਂਗੇ। ਸੋ ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ। ਆਉਣ ਵਾਲੇ ਹਾਲਾਤਾਂ ਦੇ ਉੱਪਰ ਵੀ ਨਜ਼ਰ ਬਣਾਉਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।